ਕਰਨਾ।
ਗਮ ਕਿਸ ਜਿਗਰੇ ਨਾਲ ਲਾਵਾਂ ਅੰਮਾ ਮੇਰੀਏ।
ਅੰਤਮ ਰਸਮਾਂ ਪੁੱਤਰ ਸਕੇ ਨਿਭਾਉਂਦੇ ਵੇਖੇ ਨੇ।
ਕਿਵੇਂ ਦੱਸ ਮੈਂ ਫਰਜ਼ ਨਿਭਾਵਾਂ ਅੰਮਾ ਮੇਰੀਏ।
ਨਾ ਏ ਪ੍ਰਣਮੀਏ ਨਾ ਏ ਪੁਰੀ ਅਨੰਦਾਂ ਦੀ, ਸੱਚ ਆਖਾਂ ਨਾ ਏ ਪਟਣਾ ਅੰਮੀਏ, ਨਾ ਏ ਪੁਰੀ ਅਨੰਦਾਂ ਦੀ।
ਮੱਲੀਆਂ ਕਿੱਥੇ ਆ ਕੇ ਥਾਵਾਂ ਅੰਮਾ ਮੇਰੀਏ।
ਕੋਈ ਵੀ ਸਕਾ ਸੰਬੰਧੀ ਅਰਥੀ ਦੇ ਨਾਲ ਜੁੜਿਆ ਨਾ।
ਮੋਢਾ ਦਿੱਤਾ ਨਾ ਪਰਾਵਾਂ ਅੰਮਾ ਮੇਰੀਏ, ਸੱਚ ਆਖਾਂ ਮੋਢਾ ਦਿੱਤਾ ਨਾ ਪਰਾਵਾਂ ਅੰਮਾ ਮੇਰੀਏ।
ਬਣ ਗਿਆ ਕੁੱਲ ਜਮਾਨਾ ਵੈਰੀ ਤੇਰੇ ਸੁੱਖਾਂ ਦਾ।
ਚੁਲੀਆਂ ਜ਼ੁਲਮੀ ਤੇਜ ਹਵਾਵਾਂ ਅੰਮਾ ਮੇਰੀਏ।
ਦੁਖੀਆਂ ਖਾਤਰ ਆਪਣਾ ਸਭ ਕੁਝ ਭੇਟ ਚੜਾ ਕੇ ਤੇ
ਹੋ ਗਈ ਪਾਪ ਤਿਆਂ ਗਲ ਬਾਵਾਂ ਅੰਮਾ ਮੇਰੀਏ।
ਹੱਸਦਿਆਂ ਹੱਸਦਿਆਂ ਕਿਵੇਂ ਦੁਨਕੀਆਂ ਜਈਆਂ ਜਿੰਦਾਂ ਨੇ।
ਲਈਆਂ ਨਾਲ ਮੌਤ ਦੇ ਲਾਵਾਂ ਅੰਮਾ ਮੇਰੀਏ, ਸੱਚ ਆਖਾਂ ਲਈਆਂ ਨਾਲ ਮੌਤ ਦੇ ਲਾਵਾਂ ਅੰਮਾ ਮੇਰੀਏ।
ਧਰਤੀ ਡੁੱਲੀਆਂ ਦਿਲ ਅੰਬ ਦਾ ਪਾਟ ਗਿਆ।
ਖੜੀਆਂ ਰੋਣ ਰੁੱਖਾਂ ਦੀਆਂ ਛਾਵਾਂ ਅੰਮਾ ਮੇਰੀਏ।
ਮੋਈਆਂ ਵੇਖ ਬਹਾਰਾਂ ਮਾਲੀ ਰੋ ਪਏ ਬਾਗਾਂ ਦੇ, ਸੱਚ ਆਖਾਂ ਮੋਈਆਂ ਵੇਖ ਬਹਾਰਾਂ ਮਾਲੀ ਰੋ ਪਏ ਬਾਗਾਂ ਦੇ।
ਅਥਰੂ ਕੇਰੇ ਚਿੜੀਆਂ ਕਾਵਾਂ ਅੰਮਾ ਮੇਰੀਏ।
ਕਿਤਨਾ ਪਿਆਰ ਤੇਰਾ ਜੱਗ, ਕਿਤਨਾ ਸੀ ਸਤਕਾਰ ਤੇਰਾ।
ਪਰ ਅੱਜ ਕਿਸ ਨੂੰ ਦੁੱਖ ਸੁਣਾਵਾਂ ਅੰਮਾ ਮੇਰੀਏ।
ਕਿਸਮਤ ਮਾਰਾ ਮੈਂ ਕਿਉਂ ਰਹਿ ਗਿਆ ਦੁੱਖੜੇ ਵੇਖਣ ਨੂੰ।
ਕੱਲਾ ਕੁੰਜਾਂ ਗੁਰ ਲਾਵਾਂ ਅੰਮਾ ਮੇਰੀਏ।
ਲੰਮੀਆਂ ਤਾਣ ਕੇ ਸੌਂ ਗਈ ਅੱਜ ਮੂਰਤ ਕੁਰਬਾਨੀ ਦੀ।
ਸਦਕੇ ਸੌ ਸੌ ਵਾਰੀ ਜਾਵਾਂ ਅੰਮਾ ਮੇਰੀਏ।
ਇੱਕ ਤਾਂ ਸੀਨੇ ਦੇ ਵਿੱਚ ਮੱਚਦੀ ਚਿਖਾ ਵਿਛੋੜੇ ਦੀ।
ਦੂਜੀ ਅੰਗ ਦੀ ਕਿਵੇਂ ਮੰਗਾਵਾਂ ਅੰਮਾ ਮੇਰੀਏ।
ਅੱਛਾ ਮਾਫ ਕਰੀ ਨੀ ਮਾਤਾ ਮੇਰੀਆਂ ਭੁੱਲਾਂ ਨੂੰ।
ਤੇਰੇ ਚਰਨੀ ਸੀਸ ਝੁਕਾਵਾਂ ਅੰਮਾ ਮੇਰੀਏ।
ਮੈਂ ਤੇ ਗਰੀਬ ਨਿਮਾਣਾ ਕੀ ਸੇਵਾ ਕਰ ਸਕਦਾ ਹਾਂ।
ਬਸ ਦੋ ਅਥਰੂ ਭੇਟ ਚੜਾਵਾਂ ਅੰਮਾ ਮੇਰੀਏ।
ਪੱਗ ਵਾਲੀ ਆ ਕੱਚੀ ਕੰਧ ਸਰਹੰਦ ਦੀ ਦੁਨੀਆ ਨੂੰ।
ਤੇਰਾ ਦੱਸਦੀ ਰਹੂੰ ਸਿਰਨਾਵਾਂ ਅੰਮਾ ਮੇਰੀਏ, ਸੱਚ ਆਖਾਂ
ਤੇਰਾ ਦੱਸਦੀ ਰਹੂੰ ਸਿਰਨਾਵਾਂ ਅੰਮਾ ਮੇਰੀਏ।